ਕਾਰਨ ਇਹੀ ਹੈ ਜੀ, ਜਿਹਦੀ ਲਾਈਫ ਵਧੀਆ ਜੀਵਨ ਵਾਸਤੇ ਦੋ ਹੀ ਤਰੀਕੇ ਨੇ, ਵਾਹਿਗੁਰੂ ਕਹਿ ਕੇ ਤੇ ਹਾਏ ਹਾਏ ਕਹਿ ਕੇ।
ਜੀ। ਜੀ।
ਵਾਹਿਗੁਰੂ ਕਹਿਣ ਵਾਸਤੇ ਸਵੇਰੇ ਉੱਠੋ, ਟੋਟਲ ਫ੍ਰੀ, no worry, no nothing.
ਜੀ। ਤੇ
What is the mean of worry? Worry ਲਫ਼ਜ਼ ਹੀ ਨਹੀਂ ਮੈਨੂੰ ਪਤਾ ਕੀ ਹੁੰਦਾ ਹੈ।
ਉਹ ਵੈਰੀ ਗੁੱਡ। ਤੇ ਜਿਹੜੇ ਤੁਸੀਂ ਬੈਠਕਾਂ ਦੱਸਦੇ ਮਾਰਦੇ ਹੋ, ਉਹ ਕਦੋਂ ਮਾਰਦੇ?
ਫਿਰ ਘੁੰਮ ਕੇ ਜਾ ਕੇ ਆਉਣਾ।
ਸਵੇਰੇ ਉੱਠਦਿਆਂ ਸਾਰ ਹੀ?
ਸਵੇਰੇ ਉੱਠ ਕੇ ਵੀ ਮੈਂ ਆਪਣੇ ਸਰੀਰ ਨੂੰ ਫਿਰ ਉਹਨੂੰ ਕਾਇਮ ਕਰਨਾ, ਬੈਠ ਨਹਾਉਣ ਦੇ ਲਾਇਕ ਕਰਨਾ ਠੰਡੇ ਪਾਣੀ ਨਾਲ। ਮਤਲਬ ਉਹ ਉਹ ਪੈਰਲ ਉਹ ਕਿਸੇ ਚੀਜ਼ ਦੇ ਪੈਰਲਲ ਹੋਣ ਵਾਸਤੇ ਅਲੱਗ ਗੱਲ ਹੈ, ਪਰ ਫਿਜ਼ੀਕਲ ਅਤੇ ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਦੇ ਵਿੱਚ ਮੈਂ ਟੋਟਲ ਫਿਟ ਹਾਂ, ਟੋਟਲ ਫਿੱਟ ਹਾਂ ਮੈਂ ਟੋਟਲ। ਅਤੇ ਵਧੀਆ, ਮਤਲਬ ਵਧੀਆ ਲਾਈਫ ਦਿੱਤੀ, ਜੋ ਵੀ ਚਾਹਿਆ ਉਹੀ ਪੂਰਾ ਕਰ ਦਿੱਤਾ ਅਕਾਲ ਪੁਰਖ ਨੇ, ਉਸੇ ਵੇਲੇ ਹੀ ਪੂਰਾ ਕਰਦਾ। ਲੱਕੜੀ ਦੇ ਨਾਲ ਲੋਹਾ ਤਰ ਜਾਂਦਾ ਨਾ ਜੀ, ਲੋਹੇ ਨਾਲ ਲੱਕੜੀ ਨਹੀਂ ਨਾ ਤਰਦੀ।
ਹਾਂਜੀ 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 ਹਾਂਜੀ
ਕਿੰਨੀ ਜਿਹਨੂੰ ਵੀ ਕਿਤੇ ਲੱਕੜੀ ਮਿਲ ਜਾਵੇ ਨਾ, ਉਹ ਤਰ ਜੂਗਾ। ਗਰਾਊਂਡ ਹੈ ਅਤੇ ਲਾਈਫ ਹੈ, ਅਤੇ ਜੇ ਘਰ ਵਾ ਆਲਸ ਹੈ ਅਤੇ ਜੰਜਾਲ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਭ ਤੋਂ ਪਹਿਲਾਂ ਜੀ ਆ ਹੁਣ ਤੱਕ ਦੀਆਂ ਜਿੰਨੀਆਂ ਅਸੀਂ ਵੀਡੀਓ ਬਣਾਈਆਂ ਵਾ, ਮਤਲਬ ਲੋਕਾਂ ਨੂੰ ਸੇਧ ਦੇਣ ਵਾਲੀਆਂ ਜਾਂ ਕਿਸੇ ਤਰੀਕੇ ਨਾਲ ਇਨਸਪੀਰੇਸ਼ਨ ਤੁਸੀਂ ਕਹਿ ਸਕਦੇ ਆ, ਮੈਨੂੰ ਲੱਗਦਾ ਹੁਣ ਤੱਕ ਦੀ ਇਹ ਸਭ ਤੋਂ ਵਧੀਆ ਵੀਡੀਓ ਹੋਊਗੀ ਕਿ ਸਾਡੀ ਇੱਕ ਚੰਗੇ ਭਾਗ ਹੈ ਕਿ ਅਚਾਨਕ ਇੱਥੇ ਦੌੜਦੇ ਗਰਾਊਂਡ ਦੇ ਵਿੱਚ ਤੇ ਸਾਨੂੰ ਬਾਪੂ ਜੀ ਮਿਲੇ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਸ਼ੁਰੂ ਤੋਂ ਹੀ ਕਹਿ ਦੇਣਾ ਕਿ ਅਖੀਰ ਤੱਕ ਵੀਡੀਓ ਦੇਖਿਓ ਤੇ ਤੁਹਾਨੂੰ ਇੱਕ ਜ਼ਿੰਦਗੀ ਦੀ ਜੀਵਨ ਜਾਂਚ ਪਤਾ ਲੱਗੂਗੀ ਕਿ ਕਿਵੇਂ ਜੀਵਨ ਜੀਣਾ ਵਾ। ਤੇ ਆਓ ਆਪਾਂ ਬਾਪੂ ਜੀ ਉਹਨਾਂ ਨੂੰ ਪੁੱਛਦੇ ਹਾਂ ਤੇ ਉਹ ਤੁਹਾਨੂੰ ਕੱਲੀ ਕੱਲੀ ਗੱਲ ਦੱਸਣਗੇ ਕਿਵੇਂ ਜ਼ਿੰਦਗੀ ਜਿਉਂਦੇ ਆ। ਤੇ ਪਹਿਲਾਂ ਦੱਸ ਦੇਣਾ, ਤਿਹੱਤਰ ਸਾਲ ਦੀ ਉਮਰ ਆ ਨੌਜਵਾਨ ਦੀ। ਮੈਂ ਨਾਲ ਨੌਜਵਾਨ ਯੂਜ਼ ਕਰ ਰਿਹਾ ਸ਼ਬਦ, ਉਹ ਦੱਸੂਗਾ ਕਿਉਂ। ਤੇ ਇੱਕ ਵਧੀਆ ਗੁਰਸਿੱਖ ਦੀ ਉਹ ਆਪ ਦੱਸਣਗੇ ਕਿ ਉਹਨਾਂ ਦੀ ਜ਼ਿੰਦਗੀ ਦਾ ਕੀ ਲਾਈਫ ਸਟਾਈਲ ਆ, ਕਿਵੇਂ ਜ਼ਿੰਦਗੀ ਜਿਉਂਦੇ ਆ ਤੇ ਕਿਵੇਂ ਉਹ ਸਭ ਕੁਝ ਜ਼ਿੰਦਗੀ ਦਾ ਆਨੰਦ ਮਾਣ ਰਹੇ ਆ, ਉਹਦੇ ਕਾਰਨ ਕੀ ਆ। ਆਪਣੀ ਜ਼ਿੰਦਗੀ 'ਚ ਬਹੁਤ ਪ੍ਰੋਬਲਮ ਆ, ਸੋ ਸਾਰੀਆਂ ਗੱਲਾਂ ਆਪਾਂ ਇਹਨਾਂ ਕੋਲ ਸੁਣਾਂਗੇ, ਇਹ ਦੱਸਣਗੇ ਆਪਾਂ ਨੂੰ ਤੇ ਸ਼ਾਇਦ ਤੁਹਾਡੇ ਕਿਸੇ ਦੇ ਵੀ ਇੱਕ ਦੇ ਵੀ ਕੰਮ ਆ ਗਈ ਤੇ ਇਹ ਜ਼ਿੰਦਗੀ ਸ਼ਾਇਦ ਸਾਡੀ ਵੀਡੀਓ ਬਣਾਈ ਸਫਲ ਹੈ ਤੇ ਬਾਪੂ ਜੀ ਦਾ ਬੋਲਿਆ ਸਫਲ ਹੋਊਗਾ। ਕਿਉਂ ਬਾਪੂ ਜੀ? ਹਾਂਜੀ।
ਬਿਲਕੁਲ ਜੀ,
ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਇਸ ਪਲੇਟਫਾਰਮ ਤੇ ਉੱਤੇ।
thank you, ਧੰਨਵਾਦ ਸਰ।
ਤੇ ਅਸੀਂ hanji Punjab ਨਾਂ ਦਾ ਇੱਕ ਛੋਟਾ ਜਿਹਾ channel ਚਲਾਉਂਦੇ ਹਾਂ ਤੇ ਕੋਸ਼ਿਸ਼ ਕਰੀਦੀ ਆ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਸਪਰੈਡ ਕਰੀਏ।
ਹੂੰ ਹੂੰ।
ਤੁਸੀਂ ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਤੇ ਆਪਣਾ ਪਿਛੋਕੜ ਦੱਸੋ ਤੇ ਆਪਾਂ ਇਸ ਟਾਈਮ ਆਸਟ੍ਰੇਲੀਆ ਪਰਥ ਦੀ ਧਰਤੀ ਤੇ ਬੈਠੇ ਹਾਂ।
ਮੇਰਾ ਨਾਮ ਜੀ ਸੁਰਿੰਦਰ ਸਿੰਘ, ਬਾਪ ਦਾ ਨਾਮ ਸਵਰਨ ਸਿੰਘ ਠੇਕੇਦਾਰ, ਪਿੰਡ ਔਲਖ, ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਜੀ। ਪਿੰਡ ਔਲਖ, ਠੀਕ ਹੈ ਜੀ। ਗੁਰਦਾਸਪੁਰ ਤੋਂ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਇੱਥੇ ਮੇਰੇ ਬੱਚੇ ਨੇ, ਮਹਾਰਾਜ ਦੀ ਕਿਰਪਾ ਨਾਲ ਤਿੰਨ ਇੰਜੀਨੀਅਰ ਨੇ, ਤਿੰਨੇ ਇੱਥੇ ਨੇ।
ਜੀ। ਉਹ ਵੈਰੀ ਗੁੱਡ ਜੀ।
ਚੌਥੇ ਨੇ ਬੀਕਾਮ ਕੀਤੀ ਅਤੇ ਉਹ ਵੀ ਇੱਥੇ ਹੈ।
ਜੀ, ਵੈਰੀ ਗੁੱਡ।
ਅਤੇ ਮੈਂ ਮੈਂ ਆਪਣੇ ਬੱਚੇ ਕੋਲ ਆਇਆ, ਇੰਜੀਨੀਅਰ ਕੋਲ।
ਠੀਕ ਹੈ ਜੀ। ਤਿੰਨੇ ਬੱਚੇ ਇੱਥੇ ਆ perth australia 'ਚ?
ਚ ਚਾਰੇ ਹੀ ਇੱਥੇ ਹੈ ਜੀ।
ਅ, ਇਹ ਆਪਣੇ ਕਿੰਨੇ ਬੱਚੇ? ਚਾਰ।
ਚਾਰ ਜੀ, ਚਾਰੇ ਬੇਟੇ ਜੀ।
ਚਾਰ ਚਾਰੇ ਬੇਟੇ? ਵੈਰੀ ਗੁੱਡ। ਤੇ ਚਾਰੇ ਇੱਥੇ australia 'ਚ?
ਤਿੰਨ ਤਿੰਨ ਇੰਜੀਨੀਅਰ, ਇੱਕ ਬੀਕਾਮ ਕਰਕੇ ਹੋਰ ਸਟੱਡੀ ਉਹਨੇ ਕੋਰਸ ਕੀਤੇ ਨਾਲ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਚਾਰ ਬੱਚੇ, ਚਾਰੇ ਪੜ੍ਹੇ ਲਿਖੇ ਤੇ ਇੱਕੋ ਕੰਟਰੀ ਦੇ ਵਿੱਚ, ਦੇਖੋ ਕਿੱਡੀ ਵੱਡੀ ਗੱਲ ਆ। ਤੇ ਇਹ ਵੀ ਇੱਕ ਇਤਫਾਕ ਦੀ ਗੱਲ ਆ ਵੀ ਇੱਕ ਥਾਂ ਇਕੱਠੇ ਹੋ ਜਾਣਾ, ਹੈ ਨਾ ਬਾਪੂ ਜੀ? ਇਹ ਬਹੁਤ ਇੱਕ ਚੰਗੀ ਸੋਚ ਦੀ ਗੱਲ ਆ।
ਇਹ ਗਿਫਟ ਹੈ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ।
ਹਾਂਜੀ ਹਾਂਜੀ। ਤੇ ਇਹ ਗਿਫਟ ਦੇ ਤੁਸੀਂ ਕੀ ਕਾਰਨ ਮੰਨਦੇ ਆ?
ਕਾਰਨ ਇਹੀ ਹੈ ਜੀ, ਜਿਹਦੀ ਲਾਈਫ ਵਧੀਆ ਜੀਵਨ ਵਾਸਤੇ ਦੋ ਹੀ ਤਰੀਕੇ ਨੇ, ਵਾਹਿਗੁਰੂ ਕਹਿ ਕੇ ਤੇ ਹਾਏ ਹਾਏ ਕਹਿ ਕੇ।
ਜੀ ਜੀ
ਵਾਹਿਗੁਰੂ ਕਹਿਣ ਵਾਸਤੇ ਸਵੇਰੇ ਉੱਠੋ, ਇਸ਼ਨਾਨ ਕਰੋ, ਦੋ ਤੋਂ ਤਿੰਨ ਵਜੇ ਤੋਂ ਬਾਅਦ ਸੌਣਾ, ਦੋ ਤੋਂ ਲੈ ਕੇ ਤਿੰਨ ਵਜੇ ਤੋਂ ਬਾਅਦ ਜਿਹੜਾ ਸੌਣਾ ਇਹਨੂੰ ਮਨਾ ਹੈ, ਮਨਾ ਹੈ।
ਜੀ। ਅੱਛਾ, ਸਵੇ- ਸਵੇਰੇ ਦੋ ਤੋਂ ਤਿੰਨ ਚ ਉੱਠੋ।
ਦੋ ਤੋਂ ਤਿੰਨ ਵਿੱਚ ਉੱਠੋ, ਕਿਉਂਕਿ ਪਰਮਾਤਮਾ ਦਾ ਦਫ਼ਤਰ ਖੁੱਲ੍ਹਾ ਹੁੰਦਾ ਹੈ।
ਹਾਂਜੀ, ਠੀਕ ਹੈ ਜੀ।
ਆਪਣੀ ਫਾਈਲ ਸਬਮਿਟ ਹੋਏਗੀ, ਜੋ ਵੀ ਪ੍ਰੇਅਰ ਉਹ ਸੁਣੀ ਜਾਏਗੀ।
ਜੀ
ਚਾਰ ਵਜੇ ਮਹਾਰਾਜ ਦਾ ਦਫ਼ਤਰ ਬੰਦ ਅਤੇ ਸਾਡੀ ਨੀਂਦ ਪਿਆਰੀ ਅਤੇ ਲਾਈਫ ਅਧੂਰੀ,
ਜੀ ਜੀ ਜੀ
ਸਿਰਫ ਮੁਸ਼ਕਲਾਂ ਅਤੇ ਦੁੱਖਾਂ ਨਾਲ ਭਰੀ ਹੋਈ। ਜੇ ਵਧੀਆ ਲਾਈਫ ਹੈ ਤਾਂ ਦੋ ਤੋਂ ਤਿੰਨ ਵਜੇ ਉੱਠੋ, ਇਸ਼ਨਾਨ ਕਰੋ, ਪਰਮਾਤਮਾ ਦਾ ਓਟ 'ਤੇ ਆਸਰਾ ਲਓ ਅਤੇ ਰਹਿੰਦੇ ਜਿਹੜੇ ਸਵਾਸ ਹੈ ਸਫਲੇ ਅਤੇ ਵਧੀਆ ਬਤੀਤ ਕਰੋ, ਦੁੱਖਾਂ ਕਲੇਸ਼ਾਂ ਤੋਂ ਰਹਿਤ।
ਜੀ ਜੀ ਜੀ
ਮੈਂ ਆਪਣੀ ਲਾਈਫ ਵਿੱਚ ਟੋਟਲ ਫਰੀ ਹਾਂ ਅਤੇ ਟੋਟਲ ਫਿਜ਼ੀਕਲ ਫਿਟ, ਟੋਟਲ ਫ੍ਰੀ, no worry, no nothing.
ਜੀ। ਤੇ
What is the mean of worry? Worry ਲਫ਼ਜ਼ ਹੀ ਨਹੀਂ ਮੈਨੂੰ ਪਤਾ ਕੀ ਹੁੰਦਾ ਹੈ।
ਉਹ ਵੈਰੀ ਗੁੱਡ, ਵੈਰੀ ਗੁੱਡ।
ਕਿ ਮੈਂ ਤੇ ਇਹ ਇਹਦੇ ਵਿੱਚ ਇਹ ਮੇਰੇ ਬੱਚੇ ਵੀ ਸਾਰੇ ਪੜ੍ਹੇ ਲਿਖੇ ਨੇ ਅਤੇ ਬਹੁਤ ਵਧੀਆ ਆਪਣੀ ਲਾਈਫ ਜੀਂਦੇ ਨੇ, ਖੁਸ਼ੀ ਹੈ।
ਵੱਡੀ ਗੱਲ ਹੈ, ਪੜ੍ਹੇ ਲਿਖੇ ਆ ਤੁਸੀਂ, ਤੰਦਰੁਸਤ ਆ, ਸਾਰਾ ਕੁਛ ਆ।
ਮੈਂ ਮੈਂ ਟੋਟਲ ਤੰਦਰੁਸਤ ਹਾਂ, ਤੰਦਰੁਸਤ ਨਹੀਂ ਟੋਟਲ ਤਾਂ।
ਤੇ ਟੋਟਲ, ਬਿਲਕੁਲ ਠੀਕ ਹੈ ਜੀ, ਬਹੁਤ ਵੱਡੇ ਸ਼ਬਦ ਹੈ ਇਹ।
ਹਾਂ ਹੂੰ
ਤੇ ਤੁਹਾਡੇ ਅ, ਜੀਵਨ ਸਾਥੀ?
ਮੇਰੇ ਨਾਲ ਨੇ, ਉਹ ਵੀ ਫਿਜ਼ੀਕਲ ਫਿਟ ਨੇ।
ਜੀ, ਫਿਰ ਠੀਕ ਹੈ ਜੀ,
ਗੋਡੇ ਉਹਨਾਂ ਦੇ ਥੋੜ੍ਹੇ ਖਰਾਬ ਸੀ, ਲਾਸਟ ਈਅਰ ਚੇਂਜ ਕਰਾਏ ਨੇ, ਹੁਣ ਫਿੱਟ ਨੇ।
ਠੀਕ ਹੈ ਜੀ।
ਉਹ ਉਹ ਇੱਥੇ ਇੱਥੇ ਨਾਲ ਹੀ ਨੇ, ਇਕੱਠੇ ਰਹਿੰਦੇ ਹਾਂ ਅਸੀਂ।
ਇਕੱਠੇ ਆਏ ਤੁਸੀਂ, ਠੀਕ ਹੈ ਜੀ।
ਹੂੰ
ਮੈਂ ਤੁਹਾਨੂੰ ਸ- ਇੱਕ ਵਾਰੀ ਫਿਰ ਦੁਬਾਰਾ ਪੁੱਛਦਾ, ਸਵੇਰੇ ਦੋ ਵਜੇ ਤੁਸੀਂ ਉੱਠਦੇ ਆ,
ਦੋ ਤੋਂ ਤਿੰਨ ਦੇ ਵਿੱਚ ਮਹਾਰਾਜ ਉਠਾਉਂਦਾ ਹੈ, ਉੱਠਿਆ ਨਹੀਂ ਜਾ ਸਕਦਾ। ਪਰਮਾਤਮਾ ਦੀ ਬਖਸ਼ਿਸ਼ ਹੈ, ਇਹ ਗਿਫਟ ਹੈ, ਮੈਨੂੰ ਮਿਲਿਆ ਹੈ, ਰੱਬ ਨੇ ਦਿੱਤਾ ਅਤੇ ਮੈਂ ਉਹਨੂੰ ਯੂਜ਼ ਕਰ ਰਿਹਾ।
ਚੜ੍ਹਦੀ ਕਲਾ ਜੀ। ਤੇ ਫਿਰ ਫਿਰ ਉਸ ਤੋਂ ਬਾਅਦ ਕੀ ਚੱਲਦਾ ਫਿਰ ਅਗਲਾ ਪੀਰੀਅਡ ਜਦੋਂ? ਹਾਂਜੀ
ਉੱਠਦਾ, ਉੱਠ ਕੇ ਅਤੇ ਮੈਂ ਸਭ ਤੋਂ ਪਹਿਲਾਂ ਕੀ ਹੈ ਵੀ ਆਪਣਾ ਬਾ ਵਾਸ਼ਰੂਮ ਬਾਥਰੂਮ ਗਿਆ, ਮਾਲਿਸ਼ ਕੀਤੀ ਅਤੇ ਸਰੀਰ ਨੂੰ ਜਿੰਨਾ ਹੀ ਫਿ ਫਿਜ਼ੀਕਲ ਫਿਟ ਕੀਤਾ, ਬੈਠਕਾਂ ਬੂਠਕਾਂ ਮਾਰੀਆਂ, ਜੋ ਕਰਨਾ ਹੈ, ਇਸ਼ਨਾਨ ਦੇ ਲਾਇਕ ਕਰਨਾ ਉਹਨੂੰ।
ਜੀ ਜੀ। ਅੱਛਾ, ਉੱਠਦੇ ਆ। ਅੱਛਾ ਜੀ।
ਠੰਡ ਅਤੇ ਟੋਟਲ ਮਤਲਬ ਥਰਟੀ ਫਾਈਵ ਡੇ, ਤਿੰਨ ਸੌ ਪੈਂਹਠ ਦਿਨ ਹੀ ਠੰਡੇ ਪਾਣੀ ਨਾਲ ਨਹਾਉਣਾ ਹੈ।
ਪਹਿਲਾਂ ਸਵੇਰੇ ਉੱਠਣਾ ਦੋ ਤੋਂ ਤਿੰਨ, ਮਹਾਰਾਜ ਦਾ ਨਾਮ ਲੈਣਾ, ਉਠਾਉਂਦੇ ਮਹਾਰਾਜ ਤੁਸੀਂ ਕਹਿ ਰਹੇ ਆ, ਤੇ ਉਸ ਤੋਂ ਬਾਅਦ ਉੱਠ ਕੇ ਆਪਣਾ ਮਹਾਰਾਜ ਦਾ ਨਾਮ ਲੈ ਕੇ ਫਿਰ ਬੁਰਸ਼ ਕੀਤਾ।
ਹਾਂਜੀ ਹਾਂਜੀ ਹਾਂਜੀ। ਬੁਰਸ਼ ਕੀਤਾ, ਇਸ਼ਨਾਨ ਕੀਤਾ, ਟੋਟਲ ਕੇਸੀਆਂ ਦਾ ਕੇਸੀ ਵੀ ਇਸ਼ਨਾਨ ਕਰਨਾ ਹੈ ਅਤੇ ਉਹਨਾਂ ਨੂੰ ਝਾੜ ਕੇ ਸੁਕਾ ਸੁਕਾਉਣਾ ਨਹੀਂ।
ਹਾਂਜੀ ਜੀ ਜੀ ਹਾਂਜੀ
ਅਤੇ ਮਹਾਰਾਜ ਦਾ ਨਿ ਨਿਤਨੇਮ ਹੈ ਥੋੜ੍ਹਾ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ ਕਿ ਨਿਤਨੇਮ ਥੋੜ੍ਹਾ ਲੰਮਾ ਬਖਸ਼ਿਆ ਮਹਾਰਾਜ ਨੇ।
ਜੀ। ਅੱਛਾ, ਫਿਰ ਦੁਬਾਰਾ ਨ- ਜੀ ਹਾਂਜੀ
ਪੰਜ ਪੰਜ ਬਾਣੀਆਂ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ, ਨਾਲ ਆਸਾ ਦੀ ਵਾਰ ਅਤੇ ਨਾਲ ਇਹ ਦੱਖਣੀ ਓਂਕਾਰ, ਤੇ ਬ- ਨੌਵੀਂ ਪਾਤਸ਼ਾਹ ਦੇ ਸ਼ਲੋਕ, ਸ਼ਬਦ ਹਜ਼ਾਰੇ, ਬਾਰਾਮਾਹ, ਇਹ ਮਹਾਰਾਜ ਦੀਆਂ ਬਾਣੀਆਂ ਨੇ ਸੱਚੇ ਪਾਤਸ਼ਾਹ ਦੀਆਂ, ਮੈਨੂੰ ਬਖਸ਼ਿਸ਼ ਹੋ ਜਾਂਦੀ ਹੈ।
ਜੀ।
ਮੈਂ ਪ- ਉਹਨਾਂ ਨੂੰ ਦਰਸ਼ਨ ਕਰਕੇ ਫਿਰ ਚਾਹ ਪੀਣਾ ਤੇ ਫਿਰ ਘੁੰਮਣ ਨਿਕਲ ਆਉਣਾ।
ਚੜ੍ਹਦੀ ਕਲਾ। ਤੇ ਜਿਹੜੇ ਤੁਸੀਂ ਬੈਠਕਾਂ ਦੱਸਦੇ ਮਾਰਦੇ ਹੋ, ਉਹ ਕਦੋਂ ਮਾਰਦੇ?
ਤੇ ਘੁੰਮ ਕੇ ਜਾ ਕੇ ਹੁਣ
ਸਵੇਰੇ ਉੱਠਦਿਆਂ ਸਾਰ ਹੀ
ਸਵੇਰੇ ਉੱਠ ਕੇ ਵੀ ਮੈਂ ਆਪਣੇ ਸਰੀਰ ਨੂੰ ਫਿਰ ਉਹਨੂੰ ਕਾਇਮ ਕਰਨਾ, ਬੈਠ ਨਹਾਉਣ ਦੇ ਲਾਇਕ ਕਰਨਾ ਠੰਡੇ ਪਾਣੀ ਨਾਲ। ਬੈਠਕਾਂ ਮਾਰੀਆਂ, ਜਿੱਦਾਂ ਉੱਥੇ ਐਕਸਰਸਾਈਜ਼ ਕੀਤੀ ਆ, ਗਰਮ ਕਰ ਕੀਤਾ, ਵਧੀਆ ਕੀਤਾ ਉਹਨੂੰ।
ਵੀ ਸਰੀਰ ਨੂੰ ਗਰਮ ਕਰ ਲਿਆ। ਹਾਂਜੀ,
ਥੋੜ੍ਹੀ ਜਿੰਨੀ ਅੱਧਾ ਘੰਟਾ ਦਾ ਕੋਠੇ 'ਤੇ ਚੜ੍ਹ ਜਾਂਦਾ, ਦੌੜ ਲਾਉਣਾ ਤੇ ਉਹਨੂੰ ਐਕਸ ਫਿੱਟ ਹੋ ਗਿਆ ਮੇਰਾ ਸਰੀਰ ਤੇ ਬਸ ਇਸ਼ਨਾਨ ਕੀਤਾ ਤੇ ਬਸ ਵਧੀਆ।
ਉਹ ਵੈਰੀ ਗੁੱਡ। ਜਦੋਂ ਤੁਸੀਂ ਸਾਰਾ ਕੁਝ ਕਰ ਲਿਆ, ਮਹਾਰਾਜ ਦਾ ਨਾਮ ਲੈ ਲਿਆ, ਇਸ਼ਨਾਨ ਕਰ ਲਿਆ, ਤੇ ਉਸ ਤੋਂ ਬਾਅਦ ਫਿਰ ਤੁਹਾਡਾ ਅਗਲਾ ਕੰਮ ਕੀ ਹੁੰਦਾ?
ਅਗਲਾ ਕੰਮ ਇਹ ਆ ਵੀ ਚਾਹ ਵੀ ਤਿਆਰ ਕੀਤੀ ਹੁੰਦੀ ਘਰਦਿਆਂ ਨੇ, ਚਾਹ ਪੀਤੀ ਤਾਂ ਘੁੰਮਣ ਇੱਥੇ ਆ ਗਿਆ। ਹੁਣ ਮੈਂ ਡੇਢ ਘੰਟਾ
ਨਹੀਂ, ਮੈਂ ਪਿੰਡ ਦੀ ਗੱਲ ਕਰਦਾ, ਪਿੰਡ ਜਿੱਦਾਂ।
ਪਿੰਡ ਵੀ ਮੈਂ ਇਸੇ ਤਰ੍ਹਾਂ ਹੀ ਲਾਈਫ ਬਤੀਤ ਕਰਦਾ।
ਜੀ।
ਫਿਰ ਤੀਹ ਕਿਲੋਮੀਟਰ ਬਟਾਲੇ ਤੋਂ ਮੇਰਾ ਪਿੰਡ ਦੂਰ ਆ। ਮੈਂ ਜ਼ਿਮੀ ਜ਼ਿਮੀਂਦਾਰ ਆਦਮੀ ਹਾਂ, ਖੇਤੀਬਾੜੀ ਆਪ ਕਰਦਾ।
ਅੱਛਾ, ਖੇਤ ਸ਼ੁਰੂ ਤੋਂ ਖੇਤੀਬਾੜੀ ਕਰਦੇ ਹੋ ਨੇ?
ਮੈਂ ਪੜ੍ਹਿਆ ਵੀ ਖੇਤੀਬਾੜੀ, ਟਰਾਂਸਪੋਰਟ ਦਾ ਕੰਮ ਵੀ ਕੀਤਾ। ਮੇਰੇ ਕੋਲ ਮਹਾਰਾਜ ਨੇ ਮਿੰਨੀ ਬੱਸਾਂ ਵੀ ਦਿੱਤੀਆਂ ਅਤੇ ਵੱਡੀਆਂ ਬੱਸਾਂ। ਮੈਂ ਅਰੁਣਾਚਲ ਸਟੇਟ ਵਿੱਚ ਸੈਟਲ ਸੀ।
ਅੱਛਾ ਜੀ।
ਵਧੀਆ ਲਾਈਫ ਜੀ, ਵਧੀਆ ਹਾਈ ਲੈਵਲ ਦੇ ਪਰਸਨ ਦੇ ਨਾਲ ਮੇਰਾ ਲਿੰਕ ਸੀ, ਵਧੀਆ ਲਾਈਫ ਜੀ।
ਤੇ ਤੁਸੀਂ ਜੇ ਆਪਾਂ ਥੋੜ੍ਹਾ ਹੋਰ ਪਿੱਛੇ ਪੁੱਛੀਏ, ਤੁਸੀਂ ਕਿੰਨੇ ਭੈਣ ਭਰਾ ਵਾਂ?
ਅਸੀਂ ਦੋ ਭਰਾ ਦੋ ਭੈਣਾਂ,
ਠੀਕ ਹੈ ਜੀ, ਸਾਰੇ ਠੀਕ ਆ, ਤੰਦਰੁਸਤ ਆਪਣੀ ਜਗ੍ਹਾ ਤੇ?
ਸਾਰੇ ਵਧੀਆ, ਆਪੋ ਆਪਣੇ ਕੰਮਾਂ 'ਚ ਵਧੀਆ ਲਾਈਕ ਫਿੱਟ ਨੇ, ਸਭ ਕਰਦੇ ਨੇ ਆਪੋ ਆਪਣੇ ਬੱਚਿਆਂ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਤੇ
ਮੈਂ ਵੱਡਾ ਹੈਡ ਆਫ the department family ਦਾ।
ਠੀਕ ਹੈ, ਤੁਸੀਂ ਵੱਡੇ ਹੋ, ਠੀਕ ਹੈ ਜੀ। ਤੇ ਦੂਸਰਾ ਇੱਕ ਗੱਲ ਹੋਰ ਪੁੱਛਦਾ, ਜਿਹੜੇ ਤੁਹਾਡੇ ਬੱਚੇ ਆ ਉਹ ਤਕਰੀਬਨ ਸਾਰੇ ਉੱਥੇ ਲੋਕਲ ਪੰਜਾਬ 'ਚ ਪੜ੍ਹੇ ਆ ਕਿ ਕਿੱਧਰ ਪੜ੍ਹੇ ਫਿਰ ਉਹ?
ਉਹ ਅਰੁਣਾਚਲ ਸਟੇਟ ਅਸਾਮ ਦੇ ਪੜ੍ਹੇ ਨੇ, ਅਸਾਮ ਐਂਡ ਅਰੁਣਾਚਲ ਦੇ ਇੰਗਲਿਸ਼ ਸਕੂਲਾਂ ਦੇ ਵਧੀਆ ਵਧੀਆ ਸਟੱਡੀ ਕੀਤੀ ਹੈ।
ਠੀਕ ਹੈ ਜੀ, ਜੀ ਠੀਕ ਹੈ ਜੀ।
ਡੌਨ ਬੋਸਕੋ ਸਕੂਲਾਂ ਵਿੱਚ ਪੜ੍ਹੇ ਨੇ।
ਇੱਕ ਸਵਾਲ ਹੋਰ ਪੁੱਛਾਂ ਜੀ, ਤੁਹਾਨੂੰ ਕਿੱਦਾਂ ਲੱਗਾ ਵੀ ਤੁਸੀਂ ਮਤਲਬ ਆਪ ਤੁਸੀਂ ਇੱਕ ਜ਼ਿਮੀਂਦਾਰ ਪਰਿਵਾਰ ਚੋਂ ਆ, ਤੁਸੀਂ ਤੁਸੀਂ ਕਿੰਨੀ ਐਜੂਕੇਸ਼ਨ ਲਈ ਹੈ ਤੁਹਾਡੀ, ਕਿੰਨੀ ਪੜ੍ਹਾਈ?
ਹਾਂਜੀ, ਮੇਰੀ ਪਲੱਸ ਟੂ,
ਪਲੱਸ ਟੂ, ਹਾਂਜੀ। ਤੇ
ਅੰਡਰ ਪਲੱਸ ਟੂ, ਮੈਂ ਪਲੱਸ ਟੂ ਨਹੀਂ ਕਰ ਸਕਿਆ।
ਨਹੀਂ, ਜਿਹੜੀ ਤੁਹਾਡੇ ਕੋਲ ਪੜ੍ਹਾਈ ਆ ਸ਼ਾਇਦ ਉਹ ਪੜ੍ਹਿਆ ਲਿਖਿਆ ਕੋਈ ਵੀ ਹੈ ਨਹੀਂ, ਮੈਂ ਤਾਂ ਇਹ ਗੱਲ ਕਹਿ ਕੇ।
ਹੂੰ ਨਾਨ ਮੈਡੀਕਲ ਨਾਲ, ਉਹ ਵੀ ਨਾਨ ਮੈਡੀਕਲ।
ਹਾਂਜੀ ਜੀ। ਮੈਂ ਇਹ ਕਹਿਣਾ ਚਾਹੁੰਦਾ, ਜਿੱਦਾਂ ਤੁਹਾਨੂੰ ਕਿੱਦਾਂ ਸੁੱਝਿਆ ਵੀ ਮੈਂ ਆਪਣੇ ਬੱਚਿਆਂ ਨੂੰ ਉੱਧਰ ਪੜ੍ਹਾਵਾਂ ਜਾਂ ਕੀ?
ਉਹ ਇਸ ਤਰ੍ਹਾਂ ਆ ਕਿ ਮੈਂ ਨਾਨ ਮੈਡੀਕਲ ਸਟੂਡੈਂਟ ਸੀ ਅਤੇ ਮੈਂ ਇੱਕ ਟਰਾਂਸਪੋਰਟਰ ਆਦਮੀ ਸੀ ਉੱਥੇ, ਵਧੀਆ ਸੀ ਉਹ ਮੇਰੀ ਲਾਈਫ।
ਜੀ ਜੀ ਜੀ
ਮਨ 'ਚ ਜ਼ਰੂਰ ਤਮੰਨਾ ਆ ਗਈ ਕਿ ਬੱਚਿਆਂ ਨੂੰ ਵਧੀਆ ਸਟੱਡੀ ਦਿੱਤੀ ਜਾਵੇ, ਉਹ ਵੀ ਵਿਦ ਸਾਇੰਸ, ਮਤਲਬ ਕੁਝ ਇੰਜੀਨੀਅਰਿੰਗ ਤੌਰ 'ਤੇ ਕੀਤਾ ਜਾਵੇ।
ਜੀ।
ਅਤੇ ਮੈਂ ਤਿੰਨਾਂ ਨੂੰ ਹੀ ਉਹ ਮਤਲਬ ਇਹ ਨਾਨ ਮੈਡੀਕਲ ਸਬਜੈਕਟ ਨਾਲ ਪਲੱਸ ਟੂ ਕਰਾਈ ਅਤੇ ਉਹਨਾਂ ਨੇ ਵਧੀਆ ਅਪੁਆਇੰਟਮੈਂਟਾਂ ਲਈਆਂ, ਕੰਪੀਟੀਸ਼ਨ ਲੜੇ, ਵਧੀਆ ਪੁਜ਼ੀਸ਼ਨਾਂ ਬਣੀਆਂ।
ਜੀ, ਵੈਰੀ ਗੁੱਡ।
ਇਹ ਜਿਹਦੇ 'ਚੋਂ ਇੱਕ ਮੁੰਡਾ ਉੱਥੇ ਸੀਨੀਅਰ ਇੰਜੀਨੀਅਰ ਸੀ ਕਮਿਊਨੀਕੇਸ਼ਨ, ਦੋ ਕਮਿਊਨੀਕੇਸ਼ਨ ਇੰਜੀਨੀਅਰ, ਇੱਕ ਮਕੈਨੀਕਲ ਇੰਜੀਨੀਅਰ।
ਜੀ,
ਕਮਿਊਨੀਕੇਸ਼ਨ ਇੰਜੀਨੀਅਰ ਦਾ ਜਿਹੜਾ ਵੱਡਾ ਸੀ, ਉਹ ਉੱਥੋਂ ਹੀ ਪੀ ਆਰ ਹੋ ਕੇ ਇੱਥੇ ਆਇਆ ਸੀ।
Direct B R, ਵੈਰੀ ਗੁੱਡ.
ਹਾਂਜੀ, ਅਤੇ ਉਹ ਮਕੈਨੀਕਲ ਵੀ ਜਿਹੜਾ ਇੱਥੇ ਆ, ਉਹ ਵੀ ਸਿਟੀਜ਼ਨਸ਼ਿਪ ਮਹਾਰਾਜ ਦੀ ਪੀ ਆਰ ਹੋ ਗਈ ਉਹਦੀ।
ਹੋ ਗਏ, ਹਾਂਜੀ।
ਤੀਜਾ ਜਿਹੜਾ ਕਮਿਊਨੀਕੇਸ਼ਨ ਇੰਜੀਨੀਅਰ ਆ, ਉਹਦੀ ਪੀ ਆਰ ਪੈਣ ਪੈ ਗਈ ਆ ਮਤਲਬ।
ਬਸ ਸਾਰੇ ਚਲੋ ਚੰਗੀ ਧਰਤੀ ਤੇ ਆ, ਸਭ ਕੁਛ ਸੈੱਟ।
ਹਾਂ, ਚਲੋ ਨਜ਼ਾਰੇ ਲੁੱਟਦੇ, ਆਪਣੀ ਮਿਹਨਤ ਕਰਦੇ, ਆਪਣਾ ਵਧੀਆ ਕੰਮ ਕਰਦੇ।
ਹਾਂਜੀ, ਸਾਰੇ ਮੈਰਿਡ ਆ?
ਹੂੰ, ਸਾਰੇ ਮੈਰਿਡ ਮੁੰਡੇ ਮਿਸਿਸ ਨਾਲ।
ਵੈਰੀ ਗੁੱਡ, ਬਹੁਤ ਵਧੀਆ, ਸ਼ੁਕਰ ਹੈ ਵਾਹਿਗੁਰੂ ਦਾ।
ਹੂੰ।
ਤੇ ਜਦੋਂ ਤੁਸੀਂ ਉਹ ਬੱਚੇ ਸਾਰੇ ਇੱਧਰ ਆ ਗਏ ਆ ਤੇ ਫਿਰ ਆਪਣਾ ਪਿੰਡ ਗੇੜਾ ਰੱਖਦੇ ਆ ਮਗਰ ਕਿੱਦਾਂ ਫਿਰ ਕੀ ਹਿਸਾਬ ਕਿਤਾਬ
ਪਿੰਡ ਮੇਰਾ ਜਿਹੜੀ ਪੈਲੀ ਹੈ, ਮੈਂ ਟਰੈਕਟਰ ਟਰਾਲੀ ਸਭ ਕੁਝ ਐਵਰੀਥਿੰਗ ਜਿਹੜਾ ਜਿਹਨੇ ਇੰਸਟਰੂਮੈਂਟ ਹੈ ਸਾਰੇ ਭਰਾ ਨੂੰ ਦਿੱਤੇ ਨੇ, ਉਹ ਕੰਮ ਕਰ ਰਿਹਾ ਆਪਣਾ।
ਵੀ ਸਾਂਭੇ? ਠੀਕ ਆ ਜੀ, ਨਹੀਂ ਠੀਕ ਹੈ, ਫਿਰ ਆਪਣੇ ਭੈਣ ਭਾਈ ਇਸੇ ਕੰਮ ਨੂੰ ਹੁੰਦੇ ਜਦੋਂ ਆਪਾਂ ਹੈਗੇ ਆ ਜੀ।
ਹਾਂਜੀ। ਹੂੰ। ਹਾਂਜੀ ਹਾਂਜੀ।
ਤੇ ਫਿਰ ਪਿੰਡ ਵੀ ਜਦੋਂ ਤੁਸੀਂ ਹੁੰਦੇ ਸੀਗੇ ਤੇ ਕਿਸੇ ਗੇਮ 'ਚ ਭਾਗ ਲਿਆ ਵੀ ਕਿੱਦਾਂ, ਮਤਲਬ ਕੋਈ ਉੱਥੇ ਵੀ ਤੁਰਦੇ ਸੀ, ਦੌੜਦੇ ਸੀ, ਕੀ ਕਰਦੇ ਸੀ?
ਜੇ ਦੌੜਦੇ ਜਾਂ ਵੇਟ ਲਿਫਟਿੰਗ ਕਰ ਲੈਣੀ, ਉਸ ਜ਼ਿਮੀਂਦਾਰ ਕੰਮ ਸੀ, ਇਹੋ ਕੰਮ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ।
ਵੈਰੀ ਗੁੱਡ ਜੀ।
ਨਾਲ ਸਟੱਡੀ, ਹੈਡ ਆਫ ਫੈਮਿਲੀ 'ਚੋਂ ਵੱਡੇ ਸੀ, ਸਾਰਾ ਕੰਮ ਹੁੰਦਾ ਸੀ ਖੇਤੀ ਦੇ ਨਾਲ ਫਾਦਰ ਦੇ ਕਰਾਉਣਾ, ਸਾਰੇ ਕੰਮ ਕਰਨੇ।
ਹਾਂਜੀ ਹਾਂਜੀ
ਗ੍ਰੈਂਡਫਾਦਰ ਨਾਲ ਰਹੇ ਹਾਂ ਬਹੁਤ, ਗ੍ਰੈਂਡਫਾਦਰ ਕੋਲ ਬਹੁਤ ਕੁਝ ਸਿੱਖਿਆ, ਉਹਨਾਂ ਨੇ ਬਹੁਤ ਮਤਲਬ ਚੰਗੀਆਂ ਗੱਲਾਂ ਸਿਖਾ ਦਿੱਤੀਆਂ।
ਜੀ। ਤੁਸੀਂ ਜਿਹੜੀ ਤੁਹਾਨੂੰ ਇਹ ਗੁਰੂ ਮਹਾਰਾਜ ਜੀ ਮਹਾਰਾਜ ਦੀ ਤੁਸੀਂ ਲੜ ਲੱਗੇ ਆ ਜਾਂ ਐਕਸਰਸਾਈਜ਼ ਕਰਦੇ ਆ, ਇਹ ਕਿਸ ਉਮਰ ਤੋਂ ਤੁਸੀਂ ਲੱਗ ਗਏ ਸੀ?
ਇਹ ਮੈਂ ਕਰੀਬ ਆਪਣੀ ਲਾਈਫ 'ਚ ਫੋਰਟੀ ਫਾਈਵ ਤੋਂ ਕਰੀਬ ਲੱਗ ਗਿਆ ਸੀ। ਮੇਰੇ ਇੱਕ ਬਾਬਾ ਜੀ ਨਾਲ ਦੋਸਤੀ ਹੋ ਗਈ, ਜਿਹੜੇ ਕਿ ਆਰ ਟੀ ਏ ਰਿਟਾਇਰ ਸੀ ਆਰਮੀ ਵਿੱਚੋਂ, ਅਤੇ ਮੇਰੇ ਬੜੇ ਦੋਸਤ ਸੀ।
ਅੱਛਾ
ਉਹਨਾਂ ਨੇ ਮੈਨੂੰ ਕੁਝ ਕੁਝ ਗੁਣ ਇਹੋ ਜਿਹੇ ਦੇ ਦਿੱਤੇ ਕਿ ਵੀ ਇੰਨੇ ਵਜੇ ਉੱਠਣਾ ਚਾਹੀਦਾ ਅਤੇ ਇਹ ਕਰਨਾ ਚਾਹੀਦਾ।
ਜੀ।
ਅਤੇ ਉਹ ਮਹਾਰਾਜ ਨੇ ਉਹ ਗਿਫਟ ਦੇ ਦਿੱਤਾ ਮੈਨੂੰ ਸੱਚੇ ਪਾਤਸ਼ਾਹ ਉਹਨਾਂ ਦੇ ਥਰੂ।
ਤੁਸੀਂ ਪੰਤਾਲੀ ਸਾਲ ਦੀ ਉਮਰ 'ਚ
ਆਪ ਚਾਲੀ ਪੰਤਾਲੀ ਸਾਲ ਦੀ ਉਮਰ ਤੋਂ ਹੀ ਬਸ ਇਹ ਮਹਾਰਾਜ ਨੇ ਸੋਝੀ ਸੋਝੀ ਦੇ ਦਿੱਤੀ ਪਰਮਾਤਮਾ ਨੇ।
ਵੀ ਤੁਹਾਡੀ ਲਾਈਫ ਦੇ ਵਿੱਚ ਪਲਟਾ ਇੱਧਰ ਨੂੰ ਵੱਜਾ। ਠੀਕ ਹੈ ਜੀ।
ਹਾਂ ਵੀ ਇਹ ਕਰਨਾ ਜੇ ਲਾਈਫ ਵਧੀਆ ਹੈ ਤਾਂ ਵਧੀਆ ਵਧੀਆ ਲਾਈਫ ਬਤੀਤ ਕਰਕੇ ਨੇ।
ਵੀ ਮਹਾਰਾਜ ਦਾ ਨਾਂ, ਹਾਂਜੀ, ਵੀ ਮਹਾਰਾਜ ਦਾ ਨਾਂ ਲੈਣਾ ਜੀ।
ਮਾਂ ਪਿਓ ਦੇ ਆਗਿਆਕਾਰੀ ਰਹੇ ਹਾਂ ਅਤੇ ਮਾਂ ਪਿਓ ਨੂੰ ਕੋਈ ਗੱਲ ਨਹੀਂ, ਦਾਦਾ ਜੀ ਦੇ ਵੀ ਆਗਿਆਕਾਰੀ ਰਹੇ ਹਾਂ ਅਤੇ ਵਧੀਆ ਲਾਈਫ ਬਤੀਤ ਕਰਕੇ ਕਹਿੰਦੇ ਵਧੀਆ ਲਾਈਫ ਹੈ।
ਜੀ।
ਅੱਜ ਦੀ ਲਾਈਫ ਮੇਰੀ ਟੋਟਲ ਵਧੀਆ ਲਾਈਫ ਹੈ।
ਰਾਜੇ ਆ ਜੀ, ਕਿੰਗ।
ਮਤਲਬ ਉਹ ਉਹ ਪੈਰਲ ਉਹ ਕਿਸੇ ਚੀਜ਼ ਦੇ ਪੈਰਲਲ ਹੋਣ ਵਾਸਤੇ ਅਲੱਗ ਗੱਲ ਹੈ, ਪਰ ਫਿਜ਼ੀਕਲ ਅਤੇ ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਦੇ ਵਿੱਚ ਮੈਂ ਟੋਟਲ ਫਿਜ਼ੀਕਲ ਫਿੱਟ ਹਾਂ, ਟੋਟਲ ਫਿੱਟ ਹਾਂ ਮੈਂ ਟੋਟਲ।
ਵੈਰੀ ਗੁੱਡ। ਗੁਰੂ ਮਹਾਰਾਜ ਜਿੱਦਾਂ ਰੱਖੇ, ਲੰਮੀ ਉਮਰਾਂ ਦੇਵੇ, ਲੰਮੀ ਜ਼ਿੰਦਗੀ ਦੇਵੇ।
ਹਾਂਜੀ ਹਾਂਜੀ
ਇਹ ਉਸ ਤੋਂ ਬਾਅਦ ਜਦੋਂ ਤੁਸੀਂ ਹੁਣ ਇੱਥੇ ਤੁਹਾਡੀ ਰੂਟੀਨ, ਤੁਸੀਂ ਆਸਟ੍ਰੇਲੀਆ ਆ ਗਏ ਆ ਹਨਾ, ਆ ਕੇ ਤੁਸੀਂ ਪਹਿਲਾਂ ਸਵੇਰੇ ਜੋ ਦੱਸਿਆ ਵੀ ਨਿਤਨੇਮ ਕਰਦੇ ਸਾਰਾ ਕੁਛ ਇਹ ਕਰਕੇ, ਫਿਰ ਇੱਥੇ ਆ ਕੇ ਕਿੰਨਾ ਕੀ ਕਿੰਨਾ ਚਿਰ ਐਕਸਰਸਾਈਜ਼ ਕਰਦੇ, ਦੌੜਦੇ ਕਿੰਨਾ ਗਿਆ?
ਹਾਂਜੀ ਹਾਂਜੀ ਹਾਂਜੀ। ਇੱਕ ਘੰਟਾ ਡੇਢ ਘੰਟਾ ਮੈਂ ਰਹਿੰਦਾ ਜੀ ਇੱਥੇ।
ਓਕੇ, ਗਰਾਊਂਡ 'ਚ
ਗਰਾਊਂਡ ਨੂੰ ਮੇਰਾ ਬੱਚਾ ਵੀ ਪਿਆਰ ਕਰਦਾ ਅਤੇ ਉਹਨੂੰ ਉਹਦੇ ਵੱਲ ਵੇਖ ਕੇ ਪਹਿਲਾਂ ਵੀ ਸੀ ਅਤੇ ਹੁਣ ਹੋਰ ਜ਼ਿਆਦਾ ਉਤਸ਼ਾਹ ਹੋ ਗਿਆ ਕਿ ਜੇ ਬੱਚੇ ਨੂੰ ਗਰਾਊਂਡ ਪਿਆਰੀ ਆ ਤਾਂ ਇਹ ਲਾਈਫ ਪਿਆਰੀ ਆ, ਅਤੇ ਜਿਹਨੂੰ ਗਰਾਊਂਡ ਪਿਆਰੀ ਉਹਦੀ ਲਾਈਫ ਚੰਗੀ ਆ, ਤੇ ਉਹਨੂੰ ਲਾਈਫ ਪਿਆਰੀ ਲੱਗਦੀ ਹੈ, ਨਹੀਂ ਤਾਂ ਨਹੀਂ ਤਾਂ ਲਾਈਫ ਜੰਜਾਲ ਹੈ।
ਜ਼ਿਆਦਾ ਹੋ ਗਿਆ ਜੀ। ਹਾਂਜੀ, ਉਹ ਬਹੁਤ ਬਹੁਤ ਵਧੀਆ ਗੱਲ ਕਹੀ ਜੀ, ਬਹੁਤ ਵਧੀਆ ਗੱਲ ਕਹੀ ਜੀ।
ਹੂੰ।
ਗੱਲ ਸੁਣਨ ਵਾਲੀ ਹੈ ਬਜ਼ੁਰਗ, ਦੁਬਾਰਾ ਇੱਕ ਵਾਰੀ ਫਿਰ ਤੁਸੀਂ ਰਿਪੀਟ ਕਰਿਓ ਗੱਲ ਇਹ ਵੀ ਜੇ
ਗਰਾਊਂਡ ਹੈ ਅਤੇ ਲਾਈਫ ਹੈ, ਅਤੇ ਜੇ ਘਰ ਵਾ ਆਲਸ ਹੈ ਤਾਂ ਜੰਜਾਲ ਹੈ।
ਹੁਣ ਕਈ, ਚਲੋ ਆਪਾਂ ਕਿਸੇ ਦੀ ਇੱਥੇ ਆਪਾਂ ਇੱਕ ਤੁਹਾਡੇ ਕੋਲ, ਮੈਂ ਚਾਹੁੰਦਾ ਕਿ ਤੁਹਾਡੇ ਵੱਲ ਦੇਖ ਕੇ ਹਰ ਨੌਜਵਾਨ ਹੋਵੇ, ਚਾਹੇ ਤੁਹਾਡੇ ਤੁਸੀਂ, ਮੈਂ ਤਾਂ ਤੁਹਾਨੂੰ ਨੌਜਵਾਨ ਕਹਿੰਦਾ, ਮੈਂ ਉਹਨਾਂ ਨੂੰ ਨੌਜਵਾਨ ਨਹੀਂ ਕਹਿੰਦਾ ਵੀ ਜਿਹੜੇ ਵੀਹ ਵੀਹ ਬਾਈ ਬਾਈ ਸਾਲ ਦੀ ਉਮਰ ਦੇ ਆ ਤੇ ਬਸ ਖਾ ਲਿਆ, ਪੀ ਲਿਆ ਤੇ ਸੌਂ ਲਿਆ, ਡਿੱਗ ਗਏ ਉੱਥੇ।
ਵਾਹਿਗੁਰੂ। ਨਹੀਂ, ਨਥਿੰਗ। ਸਾਰੀ ਸਾਰੀ ਉਮਰ ਪਿਓਰ ਖਾਣਾ, ਪਿਓਰ ਲਾਈਫ, ਪਿਓਰ ਖਾਣਾ, ਪਿਓਰ ਲਾਈਫ ਬਤੀਤ ਕਰਕੇ, ਨਥਿੰਗ, ਕੋਈ ਬਜਾਏ ਕੋਕਟਲ ਕੁਝ ਨਹੀਂ ਜ਼ਿੰਦਗੀ 'ਚ।
ਹਾਂਜੀ, ਉਹ ਤਾਂ ਨੌਜਵਾਨ ਦੇ। ਹਾਂਜੀ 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 ਨਹੀਂ ਤਾਂ।
ਮੈਂ ਇਹੋ ਜਿਹੀ ਸਟੇਟ ਵਿੱਚ ਕੰਟਰੈਕਟਰ ਸੀ ਆਰਮੀ ਦੇ ਵਿੱਚ, ਜਿੱਥੇ ਕਿ ਆਰਮੀ ਦੇ ਵਿੱਚ ਕੰ ਮੇਰਾ ਕੰਟਰੈਕਟ ਸੀ, ਮੈਂ ਬੱਸਾਂ ਪ੍ਰੋਵਾਈਡ ਕਰਦਾ ਸੀ ਅਤੇ ਮੇਰੀ ਹਾਈ ਲੈਵਲ ਨਾਲ ਡੀ ਸੀ ਨਾਲ ਜਿੱਦਾਂ ਆਪਾਂ ਬੈਠੇ ਇੱਦਾਂ ਬਹਿਣ ਸੀ ਘਰ ਮੇਰੇ।
ਹਾਂਜੀ, ਕੀ ਕੀ ਦੁਬਾਰਾ ਸੀ? ਹਾਂਜੀ, ਕੰਟਰੈਕਟ, ਓਕੇ। ਅੱਛਾ ਜੀ, ਠੀਕ ਹੈ ਜੀ।
ਅਤੇ ਵਧੀਆ, ਮਤਲਬ ਵਧੀਆ ਲਾਈਫ ਦਿੱਤੀ, ਜੋ ਵੀ ਚਾਹਿਆ ਉਹੀ ਪੂਰਾ ਕਰ ਦਿੱਤਾ ਅਕਾਲ ਪੁਰਖ ਨੇ, ਉਸੇ ਵੇਲੇ ਹੀ ਪੂਰਾ ਕਰਤਾ। ਜੋ ਵੀ ਜਿਸ ਵੇਲੇ ਜੋ ਵੀ ਚਾਹਿਆ ਉਸੇ ਵੇਲੇ ਹੀ, ਹਾਂ ਹਾਂ, ਅਕਾਲ ਪੁਰਖ ਨੇ ਉਸ ਵੇਲੇ ਉਹ ਪੂਰੀ ਕਰ ਦਿੱਤੀ ਜ਼ਿੰਦਗੀ ਦੇ ਵਿੱਚ ਅੱਜ ਤੱਕ।
ਮੈਂ ਤਲੀ ਤਲੀ ਤੇ ਸਰੋਂ ਜਮਾਤੀ। ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਵਧੀਆ ਜੀ।
ਹਾਂਜੀ ਹੂੰ
ਬਹੁਤ ਤੁਸੀਂ ਚੰਗੇ ਗੁਰੂ ਮਹਾਰਾਜ ਦੇ ਨਾਲ ਜੁੜੇ ਆ, ਹਰ ਚੀਜ਼ ਦਾ ਕ੍ਰੈਡਿਟ ਗੁਰੂ ਮਹਾਰਾਜ ਨੂੰ ਦੇ ਰਹੇ ਆ। ਇਸ ਤੋਂ ਵੱਡੀ ਗੱਲ ਕੋਈ ਨਹੀਂ ਜਿਹੜੀ ਸਾਡੇ ਚੋਂ ਆਪਾਂ ਮੈਂ ਮਾਰ ਕੇ ਆਪਾਂ ਤੂੰ ਕਹਿ ਤਾ ਨਾ, ਉਹੀ ਬੰਦੇ ਨੂੰ ਇਹ ਉਦਾਹਰਨ ਆ ਤੁਸੀਂ ਆਪਣੇ ਆਪ ਦੇ ਵਿੱਚ ਇੱਕ, ਤੇ ਬਹੁਤ ਵੱਡੀ ਗੱਲ ਆ।
ਹਾਂਜੀ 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 ਹਾਂਜੀ।
ਜਿਹੜੇ ਵੀ ਲੋਕ ਸੁਣ ਰਹੇ ਆ ਵੀ ਸਿਰੇ ਵਾਲੀਆਂ ਗੱਲਾਂ ਵੀ ਜਿੱਦਾਂ ਕਹਿੰਦੇ ਹੁੰਦੇ ਵੀ ਬੰਦੇ 'ਚ ਪ੍ਰਮਾਤਮਾ ਦੇਖਣ ਵਾਲੀ ਗੱਲ ਆ, ਉਹ ਮੈਂ ਮਹਿਸੂਸ ਕਰ ਰਿਹਾ, ਸ਼ਾਇਦ ਤੁਹਾਨੂੰ ਵੀ ਝਾਤੀ ਵੱਜੇ ਇਸ ਚੀਜ਼ ਦੀ। ਤੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਜੀ, ਜਿੱਦਾਂ ਤੁਸੀਂ ਇੱਥੇ ਫਿਰ ਕ- ਅਹ ਕਦੇ ਕੋਈ ਤੁਸੀਂ ਕੋਈ ਮੀ- ਮਾਸ ਮੀਟ ਮੱਛੀ ਕੋਈ ਇੱਦਾਂ ਦਾ ਕੋਈ ਨੌਨ ਵੈਜ ਤੁਸੀਂ ਚੀਜ਼ ਖਾਂਦੇ ਕਿ ਕਿੱਦਾਂ? ਦੱਸੋ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਆ ਸ਼ੁਰੂ ਤੋਂ ਹੀ?
ਨਹੀਂ, ਪਿਓਰ ਪਿਓਰ ਵੈਜੀਟੇਰੀਅਨ, ਵੈਜੀਟੇਰੀਅਨ ਨਹੀਂ, ਹਾਂ, ਪਿਓਰ ਵੈਜੀਟੇਰੀਅਨ
ਅੱਛਾ ਜੀ, ਟੋਟਲ ਸ਼ਾਕਾਹਾਰੀ, ਬਿਲਕੁਲ ਵੈਜੀਟੇਰੀਅਨ।
ਬਿਲਕੁਲ, Total pure pure, ਉਹਨੇ ਕੁਝ ਨਹੀਂ, ਨਥਿੰਗ।
ਹਾਂਜੀ, ਵੀ ਕੋਈ ਚੀਜ਼ ਨਹੀਂ ਕੋਈ। ਠੀਕ ਹੈ ਜੀ।
ਹੂੰ ਹਾਂਜੀ ਹਾਂਜੀ, ਲੋੜ ਹੀ ਨਹੀਂ ਉਸ ਚੀਜ਼ ਦੀ।
ਤੇ ਤਾਂ ਦੇਖ ਲਓ ਤੰਦਰੁਸਤੀ ਹੈ ਪੂਰੀ, ਤੇ ਕੋਈ ਨਸ਼ਾ ਪੱਤਾ ਜ਼ਿੰਦਗੀ 'ਚ ਕਦੇ ਕੋਈ ਟੱਚ ਕੀਤਾ ਹੋਵੇ?
ਨੈਵਰ ਨੈਵਰ, ਕੁਝ ਲੋੜ ਹੀ ਨਹੀਂ, ਕਦੇ ਪਈ ਨਹੀਂ, ਲੋੜ ਵੀ ਨਹੀਂ, ਵੇਖਿਆ ਨਹੀਂ ਕੀ ਤਾਂ ਸਿਰਫ ਨਹੀਂ ਲੋੜ ਇਸ ਚੀਜ਼ ਦੀ।
ਕਦੇ ਕਦੇ ਵੀ ਨਹੀਂ। ਦੇਖ ਲਓ ਜੀ, ਆਹ ਗੁਰਦਾਸਪੁਰ ਦੇ ਏਰੀਏ ਦਾ ਦੇਖੋ ਇੱਕ ਕਿੱਡਾ ਵੱਡਾ ਨਗੀਨਾ ਬੰਦਾ ਜਿਹਨੂੰ ਕਹਿ ਸਕਦੇ, ਮੈਂ ਕੋਈ ਸ਼ਬਦ ਨਹੀਂ ਮੇਰੇ ਕੋਲ ਮਾਪਣ ਤੋਲਣ ਨੂੰ ਹੈਗੇ ਇਸ ਇਸ ਸ਼ਖਸੀਅਤ ਲਈ। ਫਿਰ ਦੇਖੋ ਕਿੱਡੀ ਜੀਵਨ ਜਾਚ ਹੈ ਬੰਦੇ ਕੋਲ, ਕਿੰਨਾ ਪਰਮਾਤਮਾ ਦੇ ਲੜ ਲੱਗੇ ਹੋਏ ਇਨਸਾਨ ਹੈ ਗੁਰਦਾਸਪੁਰ। ਤੁਹਾਡੀ ਕਿਸਮਤ ਦੇਖੋ ਕਿੰਨੀ, ਮਤਲਬ ਕਹਿ ਸਕਦੇ ਤੁਸੀਂ ਬਲੈਸਡ ਲੋਕ ਆ ਜਿਨ੍ਹਾਂ ਕੋਲ ਇਹੋ ਜਿਹੇ ਇਨਸਾਨ ਵੀ ਹੈਗੇ ਹਨਾ। ਸੋ ਬੜੇ ਬੜੇ ਲੋਕ ਚੰਗੇ ਆ ਜਿਨ੍ਹਾਂ ਦੀ ਪਰ ਤੁਹਾਨੂੰ ਤਰਾਸ਼ਣ ਦੀ ਲੋੜ ਆ, ਉਹਨਾਂ ਨੂੰ ਉਹਨਾਂ ਨੂੰ ਸਮਝਣ ਦੀ ਲੋੜ ਆ, ਉਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਆ ਕਿ ਦੇਖੋ ਕਿਹੋ ਜਿਹੇ ਇਨਸਾਨ ਜਿਹੜੇ ਗੁਰੂ ਮਹਾਰਾਜ ਦੀ ਗੱਲ ਕਰ ਰਿਹਾ ਤੇ ਕਿਸੇ ਚੀਜ਼ ਦਾ ਉਹਨਾਂ ਦੇ ਘਰ ਘਾਟਾ ਨਹੀਂ ਦੱਸ ਰਹੇ ਵੀ ਚਾਰੇ ਪੁੱਤ ਆ, ਗੁਰੂ ਮਹਾਰਾਜ ਦੀ ਕਿਰਪਾ ਵਾ, ਵਿਆਹੇ ਗਏ, ਸਭ ਕੁਝ ਆਪਣੇ ਕੰਮਾਂ ਕਾਰਾਂ ਤੇ ਫਿੱਟ ਬੈਠੇ ਆ। ਤੇ ਇੱਕ ਦੇਖੋ ਤਿਹੱਤਰ ਸਾਲ ਦਾ ਮੈਂ ਬਜ਼ੁਰਗ ਕਹੀ ਜਾਂਦਾ, ਮੈਂ ਮਾਫੀ ਮੰਗ ਰਿਹਾ ਸੀ ਤਾਂ ਇਹ ਤਿਹੱਤਰ ਸਾਲ ਦਾ ਇੱਕ ਨੌਜਵਾਨ ਮੁੰਡਾ ਖੁੰਡਾ ਸਾਡੇ ਵਿੱਚ ਬੈਠਾ ਤੇ ਜਿਹੜਾ ਹੁਣੇ ਹਜੇ ਦੌੜ ਲਾ ਕੇ ਹਟਿਆ, ਡੰਡ ਮਾਰ ਕੇ ਹਟਿਆ, ਬੈਠਕਾਂ ਕੱਢ ਕੇ ਹਟਿਆ, ਪੂਰੀ ਐਕਸਰਸਾਈਜ਼ ਕਰਕੇ ਹਟਿਆ। ਸੋ ਸਾਨੂੰ ਵੀ ਇਸ ਇਨਸਾਨ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ। ਤੇ ਕਰਮ ਵਾਲਿਆਂ ਜੀ ਅਸੀਂ ਜਿਹੜੇ ਤੁਹਾਡੇ ਦਰਸ਼ਨ ਹੋਏ ਆ ਤੇ ਸਾਡੀ ਕਹਿੰਦੇ ਹੁੰਦੇ ਵੀ ਬੜੀ ਭਾਗਾਂ ਵਾਲੇ ਅਸੀਂ ਤੇ ਤੁਹਾਡੇ ਵਰਗੇ ਜਿਹੜੇ ਲੋਕ ਆ।
ਮੈਂ ਲੱਕੜੀ ਲੱਕੜੀ ਦੇ ਨਾਲ ਲੋਹਾ ਤਰ ਜਾਂਦਾ ਨਾ ਜੀ, ਲੋਹੇ ਨਾਲ ਲੱਕੜੀ ਨਹੀਂ ਨਾ ਤਰਦੀ।
ਹਾਂਜੀ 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 ਹਾਂਜੀ।
ਕਿੰਨੀ ਜਿਹਨੂੰ ਵੀ ਕਿਤੇ ਲੱਕੜੀ ਮਿਲ ਜਾਵੇ ਨਾ, ਉਹ ਤਰ ਜੂਗਾ।
ਇੱਕ ਵਾਰੀ ਜੀ ਨੌਜਵਾਨਾਂ ਨੂੰ ਨਾਨਾਂ ਨੂੰ ਤੇ ਜਿਹੜੇ ਨੌਜਵਾਨ ਜਿਹੜੇ ਤੁਹਾਡੇ ਤੋਂ ਛੋਟੀ ਉਮਰ ਦੇ ਵੀ ਲੋਕ ਆ ਤੇ ਉਹਨਾਂ ਵਾਸਤੇ ਕੋਈ ਥੋੜ੍ਹੇ ਜਿਹੇ ਸ਼ਬਦ ਬੋਲੋ ਜੀ ਤੇ ਸੁਣਨ ਵਾਲੇ ਦੱਸਿਓ ਪਲੀਜ਼, ਕੁਝ ਕਹੋ ਜੀ ਉਹਨਾਂ ਨੂੰ।
ਸਭ ਤੋਂ ਜੀ ਵਧੀਆ ਹੈ ਵੀ ਜੀਵਨ ਜਾਚ।
ਜੀ
ਜੀਵਨ ਜਾਚ ਜਿਹੜੀ ਹੈ ਨਾ, ਉਹ ਤੁਹਾਡੇ ਇਨਸਾਨ ਦੇ ਕੋਲ ਹੈ।
ਜੀ,
ਪਰਮਾਤਮਾ ਨੇ ਉਹ ਗਿਫਟ ਦਿੱਤਾ, ਮੈਂ ਉਹਨੂੰ ਯੂਜ਼ ਕਰਾਂ।
ਠੀਕ ਹੈ ਜੀ।
ਪਰ ਜੇ ਮੈਂ ਯੂਜ਼ ਨਹੀਂ ਕਰਦਾ ਤਾਂ ਫਿਰ ਇਹ ਤੋਂ ਮੈਂ ਮੰਦਭਾਗਾ ਵਾਂ।
ਜੀ
ਜ- ਜ- ਜਦੋਂ ਮੈਨੂੰ ਸੋਝੀ ਦਿੱਤੀ ਨਾ ਪਰਮਾਤਮਾ ਨੇ, ਮੈਨੂੰ ਦਿਮਾਗ ਦਿੱਤਾ ਨਾ, ਤੋਲ ਕੇ ਦਿੱਤਾ ਹਰ ਇੱਕ ਦੇ ਬਰਾਬਰ।
ਜੀ,
ਮੈਂ ਕਹਿ ਨਹੀਂ ਸਕਦਾ ਮੇਰੇ ਕੋਲ ਦਿਮਾਗ ਘੱਟ ਹੈ, ਮੇਰੇ ਵਰਤਨ 'ਚ ਇੱਕ ਤਰੀਕਾ ਹੋ ਸਕਦਾ ਵਾ, ਮੇਰੀਆਂ ਕਮੀਆਂ ਮੈਨੂੰ ਤੰਗ ਕਰਨਗੀਆਂ, ਅਦਰਵਾਇਜ਼ ਪਰਮਾਤਮਾ ਦੇ ਘਰ ਕੋਈ ਕਮੀ ਤੇ ਕੋਈ ਤੰਗੀ ਨਹੀਂ ਜਿਹੜੀ ਉਹ ਮੈਨੂੰ ਦੇਵੇਗਾ।
ਐਕਸਰਸਾਈਜ਼ ਕਰਨੀ ਚਾਹੀਦੀ ਲੋਕਾਂ ਨੂੰ ਰੋਜ਼, ਚੰਗੀ ਖੁਰਾਕ ਖਾਣੀ ਚਾਹੀਦੀ ਆ।
ਰੋਜ਼ ਰੋਜ਼ ਜਿਹੜਾ ਸਵੇਰੇ ਉੱਠ ਕੇ ਐਕਸਰਸਾਈਜ਼ ਨਾ, ਇਹਦੇ ਨਾਲ ਇਹ ਇਹ ਵੀ ਅਕਾਲ ਪੁਰਖ ਦਾ ਗਿਫਟ ਹੈ, ਲੈਣਾ ਚਾਹੀਦਾ, ਹੱਸ ਕੇ ਲੈਣਾ ਚਾਹੀਦਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਜ਼ਬਰਦਸਤ ਹੈ ਜੀ। ਤੇ ਧੰਨਵਾਦ ਜੀ, ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ।
ਵਾਹਿਗੁਰੂ
ਸਾਡੀ ਕਹਿੰਦੇ ਕਹਿੰਦੇ ਵੀ ਬਹੁਤ ਵੱਡੀ ਕਮਾਈ ਹੈ ਜੀ, ਤੁਹਾਨੂੰ ਅੱਜ ਅਸੀਂ ਮਿਲੇ ਆ।
ਵਾਹਿਗੁਰੂ ਜੀ
ਤੇ ਮੈਂ ਮੇਰੀ ਬੇਨਤੀ ਆ, ਸਿੱਖੋ ਕੁਛ। ਤਿਹੱਤਰ ਸਾਲ ਦਾ ਨੌਜਵਾਨ ਗੱਭਰੂ ਆ ਇਹ, ਠੀਕ ਹੈ ਨਾ?
ਵਾਹਿਗੁਰੂ।
ਤੇ ਵਾਹਿਗੁਰੂ ਲੰਮੀ ਉਮਰ ਦੇਵੇ।
ਇਹ ਤਾਂ ਮਜ਼ਾਕ ਨਾ ਕਿੱਥੇ ਤੇ ਨਹੀਂ, ਵਧੀਆ।
ਤੇ ਨਹੀਂ, ਮਜ਼ਾਕ ਨਹੀਂ ਜੀ, ਮੈਂ ਮੈਂ ਤੁਹਾਨੂੰ ਦੱਸ
ਕੋਈ ਕੋਈ ਇਹ ਨਹੀਂ ਹੈ ਹੁਣ ਕੋਈ ਪੰਜ ਚਾਰ ਕਿਲੋਮੀਟਰ ਸਫ਼ਰ ਕਰਨਾ ਪਏ, ਤੁਰਨਾ ਪਏ, ਨਥਿੰਗ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਹੈਪੀ ਹਾਂ ਮੈਂ। ਕਰਨ ਵਾਸਤੇ, ਜਾਣ ਵਾਸਤੇ ਮੈਨੂੰ ਕੋਈ ਮੈਨੂੰ ਕੋਈ ਵਰੀ ਨਹੀਂ ਹੈਗੀ ਕਿ ਮੇਰੇ ਕੋਲ ਇਹ ਨਹੀਂ ਹੋ ਸਕਦਾ, ਨਹੀਂ ਕੋਈ ਵਰੀ ਨਹੀਂ ਹੈਗੀ ਨਾ, ਵਰੀ ਲਫ਼ਜ਼ ਨਹੀਂ ਹੈਗਾ ਮੇਰੇ ਕੋਲ।
ਹਾਂਜੀ ਹਾਂਜੀ, ਠੀਕ ਹੈ ਜੀ,
ਪਰਮਾਤਮਾ ਨੇ ਇੰਨੀ ਮਿਹਰ ਕੀਤੀ ਹੈ।
ਸ਼ੁਕਰੀਆ।
ਹਾਂਜੀ, ਉਹਦਾ ਅਕਾਲ ਪੁਰਖ ਦਾ ਐਡਾ ਵੱਡਾ ਸ਼ੁਕਰ ਹੈ ਕਿ ਜਿਹਦਾ ਕੋਈ ਮਤਲਬ ਕੋਈ ਗੱਲ ਹੀ ਨਹੀਂ ਰਹਿ ਗਈ।
ਸੋ ਜੀ ਧੰਨਵਾਦ ਵੀਡੀਓ ਵਾਚ ਕਰਨ ਲਈ।
ਹੂੰ।
ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਚੀਜ਼ ਕੋਈ ਸੁਣਨ ਨੂੰ ਮਿਲੀ ਹੋਊਗੀ। ਰੱਬ ਰਾਖਾ, ਚੜ੍ਹਦੀ ਕਲਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ, ਵਾਹਿਗੁਰੂ ਫਤਿਹ।
ਠੀਕ ਜੀ, ਕੀ ਫਤਿਹ ਜੀ।